ਹਾਂਜੀ ਦੋਸਤੋ, ਮੈਂ ਪ੍ਰਗਟ ਸਿੰਘ ਬਰਾੜ। ਅੱਜ ਤੋਂ ਮੈਂ ਇੱਕ ਸੀਰੀਜ਼ ਆਫ ਵੀਡੀਓ ਅਪਲੋਡ ਕਰ ਰਿਹਾ YouTube ਤੇ, ਜਿਸ ਦੇ ਵਿੱਚ James Clear ਦੀ ਕਿਤਾਬ Atomic Habits ਦਾ ਪੰਜਾਬੀ ਅਨੁਵਾਦ ਹੋਊਗਾ। ਹਰ ਐਤਵਾਰ ਦੀ ਐਤਵਾਰ ਉਸ ਦੇ ਇੱਕ ਚੈਪਟਰ ਦਾ ਪੰਜਾਬੀ ਅਨੁਵਾਦ ਪੜ੍ਹ ਕੇ ਅਪਲੋਡ ਕੀਤਾ ਜਾਇਆ ਕਰੇਗਾ ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਜੋ ਵੀ ਪੰਜਾਬੀ ਦੇ ਸਰੋਤੇ ਜਾਂ ਪਾਠਕ ਹੈ, ਇਸ ਦਾ ਭਰਪੂਰ ਫਾਇਦਾ ਲੈਣਗੇ। ਤੇ ਤੁਹਾਨੂੰ ਸਭ ਨੂੰ ਗੁਜ਼ਾਰਿਸ਼ ਹੈ ਕਿ ਮੇਰੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਬੈਲ ਆਈਕਨ ਹੈ, ਉਸ ਨੂੰ ਵੀ ਔਨ ਕਰ ਲੈਣਾ, ਤਾਂ ਕਿ ਜਦੋਂ ਅਗਲੇ ਚੈਪਟਰ ਦੀ ਵੀਡੀਓ ਅਪਲੋਡ ਹੋਵੇਗੀ, ਤੁਹਾਡੇ ਤੱਕ ਨੋਟੀਫਿਕੇਸ਼ਨ ਪਹੁੰਚ ਸਕੇ। ਚਲੋ ਆਪਾਂ ਕਰਦੇ ਹਾਂ ਇਸ ਨਵੇਂ ਸਫ਼ਰ ਦੀ ਸ਼ੁਰੂਆਤ। ਚੈਪਟਰ ਪਹਿਲਾ, ਭੂਮਿਕਾ। ਮੇਰੀ ਕਹਾਣੀ। ਮੇਰੇ ਹਾਈ ਸਕੂਲ ਦੇ ਸੋਫੋਮੋਰ ਸਾਲ ਦੇ ਆਖਰੀ ਦਿਨ ਮੈਨੂੰ ਬੇਸਬਾਲ ਦੇ ਡੰਡੇ ਨਾਲ ਮੱਥੇ ਤੇ ਮਾਰ ਲੱਗੀ। ਜਿਵੇਂ ਮੇਰੇ ਕਲਾਸਮੇਟ ਨੇ ਪੂਰੀ ਤਾਕਤ ਨਾਲ ਸਵਿੰਗ ਕੀਤਾ, ਡੰਡਾ ਉਸ ਦੇ ਹੱਥੋਂ ਫਿਸਲ ਗਿਆ ਤੇ ਸਿੱਧਾ ਮੇਰੀਆਂ ਅੱਖਾਂ ਦੇ ਵਿਚਕਾਰ ਆ ਕੇ ਲੱਗਿਆ। ਮੈਨੂੰ ਟੱਕਰ ਦੇ ਸਮੇਂ ਦੀ ਕੋਈ ਯਾਦ ਨਹੀਂ। ਡੰਡਾ ਮੇਰੇ ਚਿਹਰੇ ਤੇ ਇੰਨੀ ਜ਼ੋਰ ਨਾਲ ਲੱਗਿਆ ਕਿ ਇਸ ਨੇ ਮੇਰੀ ਨੱਕ ਨੂੰ ਇੱਕ ਮੋੜੇ ਹੋਏ ਯੂ ਆਕਾਰ ਵਿੱਚ ਬਦਲ ਦਿੱਤਾ। ਟੱਕਰ ਨੇ ਮੇਰੇ ਦਿਮਾਗ ਦੇ ਨਰਮ ਹਿੱਸੇ ਨੂੰ ਖੋਪੜੀ ਦੇ ਅੰਦਰ ਧੱਕ ਦਿੱਤਾ। ਤੁਰੰਤ ਹੀ ਮੇਰੇ ਸਿਰ ਦੇ ਅੰਦਰ ਸੋਜ ਦੀ ਲਹਿਰ ਦੌੜ ਗਈ। ਸਿਰਫ ਇੱਕ ਪਲ ਵਿੱਚ ਮੇਰੀ ਨੱਕ ਟੁੱਟ ਗਈ, ਖੋਪੜੀ ਦੀਆਂ ਕਈ ਹੱਡੀਆਂ ਟੁੱਟ ਗਈਆਂ ਅਤੇ ਦੋਵੇਂ ਅੱਖਾਂ ਦੇ ਖੋਖਲੇ ਹਿੱਸੇ ਚਕਨਾਚੂਰ ਹੋ ਗਏ। ਜਦੋਂ ਮੈਂ ਅੱਖਾਂ ਖੋਲ੍ਹੀਆਂ, ਮੈਂ ਲੋਕਾਂ ਨੂੰ ਮੈਨੂੰ ਤੱਕਦੇ ਅਤੇ ਮੇਰੀ ਮਦਦ ਲਈ ਦੌੜਦੇ ਦੇਖਿਆ। ਮੈਂ ਹੇਠਾਂ ਵੇਖਿਆ ਅਤੇ ਆਪਣੇ ਕੱਪੜਿਆਂ ਤੇ ਖੂਨ ਦੇ ਲਾਲ ਦਾਗ ਵੇਖੇ। ਮੇਰੇ ਇੱਕ ਕਲਾਸਮੇਟ ਨੇ ਆਪਣੀ ਕਮੀਜ਼ ਉਤਾਰ ਕੇ ਮੈਨੂੰ ਦੇ ਦਿੱਤੀ ਤੇ ਮੈਂ ਉਸ ਨੂੰ ਆਪਣੀ ਟੁੱਟੀ ਨੱਕ ਵਿੱਚੋਂ ਵਹਿੰਦੇ ਖੂਨ ਨੂੰ ਰੋਕਣ ਲਈ ਵਰਤ ਰਿਹਾ ਸੀ। ਹੈਰਾਨ ਅਤੇ ਘਬਰਾਇਆ ਹੋਇਆ, ਮੈਨੂੰ ਇਹ ਨਹੀਂ ਪਤਾ ਸੀ ਕਿ ਮੈਂ ਕਿੰਨਾ ਗੰਭੀਰ ਜ਼ਖਮੀ ਹੋਇਆ ਹਾਂ। ਮੇਰੇ ਅਧਿਆਪਕ ਨੇ ਆਪਣਾ ਬਾਂਹ ਮੇਰੇ ਮੋਢੇ ਤੇ ਰੱਖੀ ਅਤੇ ਮੈਨੂੰ ਸਹਾਰਾ ਦੇ ਕੇ ਨਰਸ ਦੇ ਦਫ਼ਤਰ ਵੱਲ ਲੰਮਾ ਰਸਤਾ ਤੈਅ ਕਰਨਾ ਸ਼ੁਰੂ ਕਰ ਦਿੱਤਾ। ਮੈਦਾਨ ਪਾਰ ਕਰਕੇ, ਟਿੱਲੇ ਤੋਂ ਹੇਠਾਂ ਤੇ ਮੁੜ ਉੱਪਰ, ਜਿਵੇਂ ਅਸੀਂ ਸਕੂਲ ਦੇ ਅੰਦਰ ਵੜੇ, ਕਈ ਹੱਥ ਮੇਰੇ ਪਾਸਿਆਂ ਨੂੰ ਫੜ ਮੈਨੂੰ ਸੰਭਾਲ ਰਹੇ ਸੀ। ਅਸੀਂ ਹੌਲੀ-ਹੌਲੀ ਤੁਰੇ। ਕਿਸੇ ਨੂੰ ਇਹ ਅਹਿਸਾਸ ਨਹੀਂ ਸੀ ਕਿ ਹਰ ਬੀਤਦਾ ਮਿੰਟ ਕਿੰਨਾ ਮਹੱਤਵਪੂਰਨ ਸੀ।
ਜਦੋਂ ਅਸੀਂ ਨਰਸ ਦੇ ਦਫ਼ਤਰ ਪਹੁੰਚੇ, ਉਸ ਨੇ ਮੈਨੂੰ ਕਈ ਸਵਾਲ ਪੁੱਛੇ। ਅੱਜ ਕਿਹੜਾ ਸਾਲ ਹੈ? 1998, ਮੈਂ ਜਵਾਬ ਦਿੱਤਾ। ਅਸਲ 'ਚ 2002 ਸੀ। ਅਮਰੀਕਾ ਦਾ ਰਾਸ਼ਟਰਪਤੀ ਕੌਣ ਹੈ? ਬਿਲ ਕਲਿੰਟਨ, ਮੈਂ ਕਿਹਾ। ਸਹੀ ਜਵਾਬ ਜਾਰਜ ਡਬਲਿਊ ਬੁਸ਼ ਸੀ। ਤੁਹਾਡੀ ਮਾਤਾ ਦਾ ਕੀ ਨਾਮ ਹੈ? ਉਹ, ਮੈਂ 10 ਕੁ ਸਕਿੰਟ ਰੁਕ ਗਿਆ। ਇਹ ਆਖਰੀ ਸਵਾਲ ਸੀ। ਮੇਰਾ ਸਰੀਰ ਹੁਣ ਬਹੁਤ ਕਮਜ਼ੋਰ ਹੋ ਚੁੱਕਾ ਸੀ। ਮੇਰੇ ਦਿਮਾਗ ਵਿੱਚ ਸੋਜ ਇਸ ਕਦਰ ਵੱਧ ਗਈ ਕਿ ਮੈਂ ਨਰਸ ਦੇ ਸਵਾਲ ਨੂੰ ਸਮਝ ਹੀ ਨਹੀਂ ਸਕਿਆ ਅਤੇ ਕੁਝ ਸਮੇਂ ਬਾਅਦ ਬੇਹੋਸ਼ ਹੋ ਗਿਆ। ਮਿੰਟਾਂ ਵਿੱਚ ਮੈਨੂੰ ਸਕੂਲ ਤੋਂ ਐਂਬੂਲੈਂਸ ਰਾਹੀਂ ਸਥਾਨਕ ਹਸਪਤਾਲ ਲਿਆਂਦਾ ਗਿਆ। ਥੋੜ੍ਹਾ ਹੀ ਸਮਾਂ ਬਾਅਦ ਮੇਰਾ ਸਰੀਰ ਮੂਲ ਕੰਮ ਵੀ ਨਹੀਂ ਕਰ ਸਕਦਾ ਸੀ। ਨਿਗਲਣਾ ਅਤੇ ਸਾਹ ਲੈਣਾ। ਦਿਨ ਦੇ ਅੰਤ ਤੱਕ ਮੇਰੀ ਸਾਹ ਲੈਣ ਦੀ ਸਮਰੱਥਾ ਪੂਰੀ ਤਰ੍ਹਾਂ ਖਤਮ ਹੋ ਚੁੱਕੀ ਸੀ। ਮੇਰੀ ਪਹਿਲੀ ਰਾਤ ਨੂੰ ਆਕਸੀਜਨ ਦੇਣ ਲਈ ਉਹਨਾਂ ਨੇ ਟਿਊਬ ਲਗਾਈ ਅਤੇ ਫਿਰ ਫੈਸਲਾ ਕੀਤਾ ਕਿ ਮੈਨੂੰ ਵੱਡੇ ਹਸਪਤਾਲ ਵਿੱਚ ਲਿਜਾਇਆ ਜਾਵੇ। ਮੈਨੂੰ ਐਮਰਜੈਂਸੀ ਰੂਮ ਤੋਂ ਕੱਢ ਕੇ ਸੜਕ ਪਾਰ ਹੈਲੀਪੈਡ ਲਿਆਂਦਾ ਗਿਆ। ਸਟ੍ਰੈਚਰ ਬਦਸੂਰਤ ਫੁੱਟਪਾਥ 'ਤੇ ਕੰਬਦਾ ਹੋਇਆ ਅੱਗੇ ਵਧ ਰਿਹਾ ਸੀ। ਇੱਕ ਨਰਸ ਮੈਨੂੰ ਧੱਕ ਰਹੀ ਸੀ, ਦੂਜੀ ਮੇਰੇ ਮੂੰਹ ਵਿੱਚ ਹਵਾ ਪੰਪ ਕਰ ਰਹੀ ਸੀ। ਮੇਰੀ ਮਾਂ ਵੀ ਕੁਝ ਮਿੰਟ ਪਹਿਲਾਂ ਹਸਪਤਾਲ ਪਹੁੰਚ ਗਈ ਸੀ ਅਤੇ ਉਹ ਮੇਰੇ ਕੋਲ ਹੈਲੀਕਾਪਟਰ 'ਚ ਸਵਾਰ ਹੋ ਕੇ ਗਈ ਸੀ। ਮੈਂ ਬੇਹੋਸ਼ ਸੀ ਅਤੇ ਆਪਣਾ ਸਾਹ ਖੁਦ ਵੀ ਨਹੀਂ ਲੈ ਸਕਦਾ ਸੀ। ਇਸ ਲਈ ਮੇਰੀ ਮਾਂ ਨੇ ਸਾਰੀ ਫਲਾਈਟ ਦੌਰਾਨ ਮੇਰਾ ਸਿਰ ਆਪਣੇ ਹੱਥ ਨਾਲ ਸੰਭਾਲ ਕੇ ਰੱਖਿਆ। ਜਦੋਂ ਮੇਰੀ ਮਾਂ ਹੈਲੀਕਾਪਟਰ ਵਿੱਚ ਮੇਰੇ ਨਾਲ ਸੀ, ਮੇਰੇ ਪਿਤਾ ਘਰ ਵਾਪਸ ਗਏ ਤਾਂ ਜੋ ਮੇਰੀ ਭੈਣ ਅਤੇ ਭਰਾ ਨੂੰ ਇਹ ਖਬਰ ਦੇ ਸਕਣ। ਉਹ ਰੋਣ ਲੱਗ ਪਏ ਜਦੋਂ ਉਹ ਮੇਰੀ ਭੈਣ ਨੂੰ ਦੱਸ ਰਹੇ ਸਨ ਕਿ ਉਸ ਦੀ 8ਵੀਂ ਕਲਾਸ ਦੀ ਗ੍ਰੈਜੂਏਸ਼ਨ ਰਾਤ ਨੂੰ ਉਹ ਨਹੀਂ ਆ ਸਕਣਗੇ। ਬੱਚਿਆਂ ਨੂੰ ਪਰਿਵਾਰ ਅਤੇ ਦੋਸਤਾਂ ਕੋਲ ਛੱਡ ਕੇ ਉਹ ਸਨੈਮਨਟ ਵਿੱਚ ਮੇਰੀ ਮਾਂ ਕੋਲ ਮਿਲਣ ਆ ਗਏ। ਜਦੋਂ ਅਸੀਂ ਹਸਪਤਾਲ ਦੇ ਛੱਤ ਤੇ ਉਤਰੇ, ਲਗਭਗ 30 ਡਾਕਟਰ ਅਤੇ ਨਰਸਾਂ ਦੀ ਟੀਮ ਸਾਡੇ ਵੱਲ ਦੌੜਦੀ ਹੋਈ ਆਈ। ਮੈਨੂੰ ਤੁਰੰਤ ਟਰਾਮਾ ਯੂਨਿਟ ਵਿੱਚ ਲਿਆਂਦਾ ਗਿਆ। ਇਸ ਸਮੇਂ ਤੱਕ ਮੇਰੇ ਦਿਮਾਗ ਵਿੱਚ ਸੋਜ ਇਤਨੀ ਵੱਧ ਚੁੱਕੀ ਸੀ ਕਿ ਮੇਰੇ ਸਰੀਰ ਨੇ ਆਘਾਤ ਤੋਂ ਬਾਅਦ ਮੁੜ-ਮੁੜ ਦੌਰੇ ਪੈਣੇ ਸ਼ੁਰੂ ਕਰ ਦਿੱਤੇ ਸਨ। ਮੇਰੀ ਟੁੱਟੀ ਨੱਕ ਠੀਕ ਕਰਨੀ ਜ਼ਰੂਰੀ ਸੀ, ਪਰ ਮੈਂ ਆਪ ਸਾਹ ਨਹੀਂ ਲੈ ਸਕਦਾ ਸੀ। ਇਸ ਲਈ ਦਿਨ ਦੇ ਅੰਤ ਉਹਨਾਂ ਨੇ ਮੈਨੂੰ ਬੇਹੋਸ਼ ਕੀਤਾ, ਮੈਡੀਕਲ ਇੰਸਟੀਚਿਊਟ ਕੋਮਾ ਵਿੱਚ ਰੱਖਿਆ ਅਤੇ ਮੈਨੂੰ ਵੈਂਟੀਲੇਟਰ ਤੇ ਰੱਖਿਆ ਗਿਆ। ਮੇਰੇ ਮਾਤਾ-ਪਿਤਾ ਲਈ ਹਸਪਤਾਲ ਅਜਿਹਾ ਥਾਂ ਨਹੀਂ ਸੀ ਜਿੱਥੇ ਉਹ ਪਹਿਲੀ ਵਾਰ ਆਏ ਹੋਣ। 10 ਸਾਲ ਪਹਿਲਾਂ ਉਹਨਾਂ ਦੀ ਧੀ, ਮੇਰੀ ਭੈਣ, ਲੁਕੀਮੀਆ ਨਾਲ ਲੜ ਰਹੀ ਸੀ। 1.5 ਸਾਲ ਦੀ ਕੀਮੋਥੈਰੇਪੀ, ਬੋਨ ਮੈਰੋ ਟ੍ਰਾਂਸਪਲਾਂਟ ਅਤੇ ਦਰਜਨਾਂ ਟੈਸਟਾਂ ਤੋਂ ਬਾਅਦ ਮੇਰੀ ਭੈਣ 6 ਮਹੀਨਿਆਂ ਦੀ ਉਮਰ ਵਿੱਚ ਠੀਕ ਹੋ ਗਈ ਸੀ। ਹੁਣ 10 ਸਾਲ ਬਾਅਦ ਉਹ ਮੁੜ ਇੱਕ ਹੋਰ ਬੱਚੇ ਨਾਲ ਹਸਪਤਾਲ ਵਿੱਚ ਆਏ ਸਨ। ਜਦੋਂ ਮੈਂ ਕੋਮਾ ਵਿੱਚ ਜਾ ਰਿਹਾ ਸੀ, ਹਸਪਤਾਲ ਨੇ ਇੱਕ ਪਾਦਰੀ ਅਤੇ ਸਮਾਜ ਸੇਵਕ ਨੂੰ ਮੇਰੇ ਮਾਤਾ-ਪਿਤਾ ਨੂੰ ਮਿਲਣ ਲਈ ਭੇਜਿਆ। ਇਹ ਉਹ ਪਾਦਰੀ ਸੀ ਜੋ 10 ਸਾਲ ਪਹਿਲਾਂ ਮੇਰੀ ਭੈਣ ਦੇ ਕੈਂਸਰ ਦੀ ਖਬਰ ਦੇ ਦਿਨ ਮੇਰੇ ਮਾਤਾ-ਪਿਤਾ ਨੂੰ ਮਿਲਿਆ ਸੀ। ਜਿਵੇਂ ਦਿਨ ਰਾਤ ਵਿੱਚ ਬਦਲਿਆ, ਕਈ ਮਸ਼ੀਨਾਂ ਨੇ ਮੇਰੀ ਜ਼ਿੰਦਗੀ ਬਚਾਈ ਰੱਖੀ। ਮੇਰੇ ਮਾਤਾ-ਪਿਤਾ ਹਸਪਤਾਲ ਦੇ ਬਿਸਤਰੇ ਤੇ ਜਾਗਦੇ ਰਹਿੰਦੇ। ਇੱਕ ਪਲ ਉਹ ਥਕਾਵਟ ਨਾਲ ਡਿੱਗ ਜਾਣ ਦੇ ਨੇੜੇ ਹੁੰਦੇ, ਅਗਲੇ ਪਲ ਚਿੰਤਾ ਨਾਲ ਪੂਰੀ ਤਰ੍ਹਾਂ ਜਾਗਦੇ। ਮੇਰੀ ਮਾਂ ਬਾਅਦ ਵਿੱਚ ਕਹਿੰਦੀ ਸੀ, ਇਹ ਮੇਰੀ ਜ਼ਿੰਦਗੀ ਦੇ ਸਭ ਤੋਂ ਬੁਰੇ ਰਾਤਾਂ ਵਿੱਚੋਂ ਇੱਕ ਰਾਤ ਸੀ। ਮੇਰੀ ਸੁਧਾਰ ਯਾਤਰਾ। ਅਗਲੇ ਸਵੇਰੇ ਮੈਂ ਹੌਲੀ-ਹੌਲੀ ਕੋਮਾ ਤੋਂ ਬਾਹਰ ਆਉਣ ਲੱਗਾ। ਮੈਨੂੰ ਬਿਲਕੁਲ ਪਤਾ ਨਹੀਂ ਸੀ ਕਿ ਕੀ ਹੋਇਆ ਸੀ, ਪਰ ਮੈਂ ਇਹ ਸਮਝ ਗਿਆ ਸੀ ਕਿ ਮੇਰਾ ਚਿਹਰਾ ਅਤੇ ਨੱਕ ਭਾਰੀ ਪੱਟੀਆਂ ਨਾਲ ਬੱਧੇ ਹੋਏ ਸਨ। ਘੱਟੋ-ਘੱਟ ਮੇਰੀ ਦੇਹ ਵਿੱਚ ਵਾਪਸ ਥੋੜ੍ਹੀ ਹੋਸ਼ ਸਮਝ ਆ ਰਹੀ ਸੀ। ਡਾਕਟਰਾਂ ਨੇ ਮੇਰੇ ਸੱਜੇ ਅੱਖ ਦੇ ਆਲੇ-ਦੁਆਲੇ ਇੱਕ ਵੱਡਾ ਗੁੱਥਾ ਲੱਭਿਆ ਅਤੇ ਮੇਰੀ ਖੋਪੜੀ ਦੇ ਪਿੱਛੇ ਇੱਕ ਛੋਟਾ ਛੇਦ ਵੀ। ਮੇਰਾ ਆਪਟਿਕ ਨਰਵ ਬਹੁਤ ਸੁੱਜ ਗਿਆ ਸੀ ਅਤੇ ਜਦੋਂ ਵੀ ਮੇਰੀ ਅੱਖ ਡਿੱਗਦੀ, ਇਹ ਇੱਕ ਕੋਨੇ ਨਾਲ ਟਕਰਾਉਂਦੀ ਸੀ, ਜਿਸ ਨਾਲ ਸੜਨ ਵਾਲੀ ਜਲਨ ਹੁੰਦੀ ਸੀ।
ਡਾਕਟਰਾਂ ਨੇ ਕਿਹਾ ਕਿ ਮੇਰੀ ਅੱਖ ਕੁਝ ਹਫ਼ਤਿਆਂ ਵਿੱਚ ਆਪਣੇ ਆਪ ਸਥਾਨ 'ਤੇ ਵਾਪਸ ਆ ਜਾਵੇਗੀ, ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਇਹ ਕਿੰਨਾ ਸਮਾਂ ਲਏਗੀ। ਉਹਨਾਂ ਨੇ ਮੈਨੂੰ ਇਹ ਵੀ ਦੱਸਿਆ ਕਿ ਮੇਰੀ ਦ੍ਰਿਸ਼ਟੀ ਸ਼ਾਇਦ ਮੁੜ ਆ ਜਾਵੇ, ਪਰ ਇਹ ਵੀ ਸੰਭਵ ਸੀ ਕਿ ਉਹ ਕਦੇ ਪੂਰੀ ਤਰ੍ਹਾਂ ਠੀਕ ਨਾ ਹੋਵੇ। ਹੌਲੀ-ਹੌਲੀ ਮੈਂ ਦੁਬਾਰਾ ਸਹੀ ਤਰ੍ਹਾਂ ਦੇਖਣਾ ਸ਼ੁਰੂ ਕੀਤਾ। ਪਹਿਲੇ ਕੁਝ ਹਫ਼ਤਿਆਂ ਵਿੱਚ ਸਭ ਕੁਝ ਮੇਰੀ ਅੱਖਾਂ ਵਿੱਚ ਨਿੱਕੇ-ਨਿੱਕੇ ਬਿੰਦੂਆਂ ਵਾਂਗ ਲੱਗਦਾ ਸੀ। ਕੁਝ ਮਹੀਨਿਆਂ ਬਾਅਦ ਮੇਰੀ ਦ੍ਰਿਸ਼ਟੀ ਵਾਪਸ ਆ ਗਈ। ਮੇਰਾ ਸਰੀਰ ਬਹੁਤ ਕਮਜ਼ੋਰ ਹੋ ਗਿਆ ਸੀ। ਮੈਨੂੰ ਮੁੜ-ਮੁੜ ਬੇਹੋਸ਼ੀ, ਪਸੀਨਾ ਅਤੇ ਚੱਕਰ ਆਉਂਦੇ ਰਹਿੰਦੇ। ਮੈਨੂੰ ਮੁੜ ਤੁਰਨਾ ਸਿੱਖਣ ਵਿੱਚ ਬਹੁਤ ਸਮਾਂ ਲੱਗ ਗਿਆ। ਮੈਂ 6 ਮਹੀਨਿਆਂ ਬਾਅਦ ਮੁੜ ਬੇਸਬਾਲ ਖੇਡ ਵਿੱਚ ਵਾਪਸ ਆਇਆ, ਪਰ ਠੀਕ ਹੋਣ ਵਿੱਚ 3 ਸਾਲ ਲੱਗੇ। ਫਿਰ ਵੀ ਮੈਨੂੰ ਅੰਦਰੋਂ ਮਹਿਸੂਸ ਹੁੰਦਾ ਕਿ ਮੈਂ ਇੱਕ ਦੂਜਾ ਮੌਕਾ ਮਿਲਣ ਤੋਂ ਬਾਅਦ ਹੋਰ ਬਿਹਤਰ ਕਰ ਸਕਦਾ ਹਾਂ। ਡੈਨਿਸਨ ਯੂਨੀਵਰਸਿਟੀ ਦਾ ਫੈਸਲਾ ਮੇਰੀ ਜ਼ਿੰਦਗੀ ਦੇ ਸਭ ਤੋਂ ਵਧੀਆ ਫੈਸਲਿਆਂ ਵਿੱਚੋਂ ਇੱਕ ਸੀ। ਮੈਨੂੰ ਬੇਸਬਾਲ ਟੀਮ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ। ਮੇਰਾ ਸੁਪਨਾ ਸੀ ਕਿ ਮੈਂ ਮੁੜ ਖੇਡ ਵਿੱਚ ਆਪਣਾ ਆਪ ਨੂੰ ਸਾਬਤ ਕਰਾਂ, ਪਰ ਹਕੀਕਤ ਕੁਝ ਹੋਰ ਸੀ। ਮੈਂ ਸ਼ੁਰੂ ਵਿੱਚ ਟੀਮ ਵਿੱਚ ਸਭ ਤੋਂ ਹੇਠਾਂ ਸੀ। ਮੇਰੇ ਸਾਰੇ ਦੋਸਤ ਵਧੀਆ ਪ੍ਰਦਰਸ਼ਨ ਕਰ ਰਹੇ ਸਨ ਅਤੇ ਮੈਂ ਬੁਰੀ ਤਰ੍ਹਾਂ ਸੰਘਰਸ਼ ਕਰ ਰਿਹਾ ਸੀ। ਤਾਂ ਵੀ ਹਰ ਰੋਜ਼ ਮੈਂ ਥੋੜ੍ਹਾ-ਥੋੜ੍ਹਾ ਸੁਧਾਰ ਲਈ ਜੂਝਦਾ ਰਿਹਾ। ਮੈਂ ਹਰ ਰਾਤ ਜਲਦੀ ਸੌਂਦਾ, ਚੰਗਾ ਖਾਣ ਪੀਣ ਕਰਦਾ, ਆਪਣੀ ਟ੍ਰੇਨਿੰਗ ਕਰਦਾ, ਛੋਟੀਆਂ-ਛੋਟੀਆਂ ਆਦਤਾਂ, ਪਰ ਲਗਾਤਾਰ। ਇਸ ਸਮੇਂ ਮੈਨੂੰ ਅਹਿਸਾਸ ਹੋਇਆ ਕਿ ਛੋਟੀਆਂ ਆਦਤਾਂ ਦੀ ਤਾਕਤ ਅਸਲ ਵਿੱਚ ਕੀ ਹੈ। ਮੈਂ ਆਦਤਾਂ ਬਾਰੇ ਕਿਵੇਂ ਸਿੱਖਿਆ? ਡੈਨਿਸਨ ਜਾਣਾ ਮੇਰੀ ਜ਼ਿੰਦਗੀ ਦੇ ਸਭ ਤੋਂ ਵਧੀਆ ਫੈਸਲਿਆਂ ਵਿੱਚੋਂ ਇੱਕ ਸੀ। ਮੈਨੂੰ ਬੇਸਬਾਲ ਟੀਮ ਵਿੱਚ ਜਗ੍ਹਾ ਮਿਲ ਗਈ ਅਤੇ ਭਾਵੇਂ ਮੈਂ ਪਹਿਲੇ ਸਾਲ ਦੇ ਵਿਦਿਆਰਥੀ ਵਜੋਂ ਟੀਮ ਦੀ ਸੂਚੀ ਦੇ ਸਭ ਤੋਂ ਹੇਠਾਂ ਸੀ, ਫਿਰ ਵੀ ਮੈਂ ਬਹੁਤ ਖੁਸ਼ ਸੀ। ਹਾਈ ਸਕੂਲ ਦੇ ਉਥਲ-ਪੁਥਲ ਭਰੇ ਸਾਲਾਂ ਦੇ ਬਾਵਜੂਦ ਮੈਂ ਕਿਸੇ ਇੱਕ ਤਰ੍ਹਾਂ ਕਾਲਜ ਐਥਲੀਟ ਬਣ ਗਿਆ ਸੀ।
ਮੈਂ ਜਲਦੀ ਬੇਸਬਾਲ ਟੀਮ ਦਾ ਸਟਾਰ ਖਿਡਾਰੀ ਬਣਨ ਲਈ ਜਾ ਰਿਹਾ ਸੀ। ਇਸ ਲਈ ਮੈਂ ਆਪਣੀ ਜ਼ਿੰਦਗੀ ਨੂੰ ਸਹੀ ਰਾਹ 'ਤੇ ਲਿਜਾਣ 'ਤੇ ਧਿਆਨ ਦਿੱਤਾ। ਜਦੋਂ ਮੇਰੇ ਸਾਥੀ ਦੇਰ ਰਾਤ ਤੱਕ ਜਾਗਦੇ ਸਨ ਅਤੇ ਵੀਡੀਓ ਗੇਮ ਵਗੈਰਾ ਖੇਡਦੇ ਰਹਿੰਦੇ ਸਨ, ਮੈਂ ਚੰਗੀਆਂ ਨੀਂਦ ਵਾਲੀਆਂ ਆਦਤਾਂ ਬਣਾਈਆਂ ਅਤੇ ਹਰ ਰਾਤ ਜਲਦੀ ਸੌਂਦਾ। ਕਾਲਜ ਦੇ ਗੰਦੇ ਡੋਰਮ ਵਾਲੇ ਮਾਹੌਲ ਵਿੱਚ ਮੈਂ ਖਾਸ ਤੌਰ 'ਤੇ ਆਪਣਾ ਕਮਰਾ ਸਾਫ਼ ਰੱਖਿਆ ਕਰਦਾ ਸੀ। ਇਹ ਛੋਟੇ-ਛੋਟੇ ਸੁਧਾਰ ਇਕੱਠੇ ਹੋਣ ਲੱਗੇ। ਮੇਰੀ ਜ਼ਿੰਦਗੀ ਹੌਲੀ-ਹੌਲੀ ਸੁਧਰਨ ਲੱਗੀ। ਮੈਂ ਆਪਣੇ ਆਪ ਵਿੱਚ ਭਰੋਸਾ ਮਹਿਸੂਸ ਕਰਨ ਲੱਗਾ। ਮੈਂ ਕਲਾਸਰੂਮ ਵਿੱਚ ਵਧੀਆ ਪ੍ਰਦਰਸ਼ਨ ਕਰਨ ਲੱਗਾ। ਜੂਨੀਅਰ ਸਾਲ ਤੱਕ ਮੈਂ 2000 ਪਾਉਂਡ ਤੱਕ ਵਜ਼ਨ ਵਧਾ ਲਿਆ ਸੀ। ਮੈਂ ਬੇਸਬਾਲ ਟੀਮ 'ਤੇ ਸ਼ੁਰੂਆਤੀ ਖਿਡਾਰੀ ਬਣ ਗਿਆ ਸੀ। ਸੀਜ਼ਨ ਦੇ ਅੰਤ 'ਤੇ ਮੈਨੂੰ ਆਲ ਕਾਨਫਰੰਸ ਟੀਮ ਲਈ ਚੁਣਿਆ ਗਿਆ। ਇਹ ਕੁਝ ਵੱਡਾ ਨਹੀਂ ਸੀ, ਪਰ ਮੈਂ ਖੁਸ਼ ਸੀ ਕਿ ਮੇਰੀਆਂ ਛੋਟੀਆਂ-ਛੋਟੀਆਂ ਆਦਤਾਂ, ਪੜ੍ਹਾਈ ਦੀਆਂ, ਸੌਣ ਦੀਆਂ ਅਤੇ ਟ੍ਰੇਨਿੰਗ ਦੀਆਂ, ਇਕੱਠੀਆਂ ਹੋ ਕੇ ਅਸਰ ਕਰ ਰਹੀਆਂ ਸਨ। ਸੀਨੀਅਰ ਸਾਲ ਵਿੱਚ ਮੈਂ ਆਲ ਅਕਾਦਮਿਕ ਆਲ ਅਮਰੀਕਨ ਸਿਲੈਕਸ਼ਨ ਜਿੱਤ ਲਿਆ, ਜੋ ਰਾਸ਼ਟਰੀ ਪੱਧਰ 'ਤੇ ਸਨਮਾਨ ਸੀ ਮੇਰਾ, ਉਹ ਪੂਰਾ ਹੋ ਗਿਆ। ਮੇਰਾ ਪੂਰਾ ਕਾਲਜ ਕਰੀਅਰ ਕੋਈ ਮਹਾਨ ਉਪਲਬਧੀ ਨਹੀਂ ਸੀ। ਮੈਂ ਕਦੇ ਵੀ ਅਸਲ ਵਿੱਚ ਸਟਾਰ ਨਹੀਂ ਬਣਿਆ, ਪਰ ਜਦੋਂ ਮੈਂ ਉਹ ਸਾਲ ਮੁੜ ਤੱਕਦਾ ਹਾਂ, ਮੈਂ ਵੇਖਦਾ ਹਾਂ ਕਿ ਉਹ ਛੋਟੀਆਂ ਆਦਤਾਂ ਜਿਨ੍ਹਾਂ ਨੂੰ ਮੈਂ ਲਗਾਤਾਰ ਬਣਾਇਆ, ਉਹ ਮੇਰੇ ਜੀਵਨ ਨੂੰ ਪੂਰੀ ਤਰ੍ਹਾਂ ਬਦਲਣ ਵਾਲੀਆਂ ਸਨ। ਅਸੀਂ ਸਭ ਜ਼ਿੰਦਗੀ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਾਂ। ਇਹ ਚੋਟ ਮੇਰੇ ਲਈ ਉਹਨਾਂ ਵਿੱਚੋਂ ਇੱਕ ਸੀ ਅਤੇ ਇਸ ਨੇ ਮੈਨੂੰ ਉਹ ਸਭ ਕੁਝ ਸਿਖਾਇਆ ਜੋ ਮੈਂ ਆਦਤਾਂ ਬਾਰੇ ਜਾਣਦਾ ਹਾਂ। ਮੈਂ ਇਹ ਕਿਤਾਬ ਕਿਵੇਂ ਅਤੇ ਕਿਉਂ ਲਿਖੀ? ਨਵੰਬਰ 2012 ਵਿੱਚ ਮੈਂ jamesclear.com 'ਤੇ ਲੇਖ ਪ੍ਰਕਾਸ਼ਿਤ ਕਰਨੇ ਸ਼ੁਰੂ ਕੀਤੇ। ਕਈ ਸਾਲਾਂ ਤੋਂ ਮੈਂ ਆਪਣੀਆਂ ਆਦਤਾਂ ਨਾਲ ਕੀਤੇ ਨਿੱਜੀ ਪ੍ਰਯੋਗਾਂ ਬਾਰੇ ਨੋਟਸ ਲਿਖਦਾ ਰਹਿੰਦਾ ਸੀ ਅਤੇ ਹੁਣ ਮੈਨੂੰ ਉਹਨਾਂ ਨੂੰ ਦੁਨੀਆ ਨਾਲ ਸਾਂਝਾ ਕਰਨ ਦਾ ਮੌਕਾ ਮਿਲਿਆ ਸੀ। ਸ਼ੁਰੂ ਵਿੱਚ ਇਹ ਸਿਰਫ ਇੱਕ ਸਾਦੀ ਈਮੇਲ ਲਿਸਟ ਸੀ, ਜਿਸ ਵਿੱਚ ਕੁਝ ਸੈਂਕੜੇ ਲੋਕ ਸਬਸਕ੍ਰਾਈਬ ਸਨ, ਪਰ 2013 ਦੇ ਅੰਤ ਤੱਕ ਇਹ ਗਿਣਤੀ ਹਜ਼ਾਰਾਂ ਵਿੱਚ ਪਹੁੰਚ ਗਈ। 2014 ਤੱਕ ਹਜ਼ਾਰਾਂ ਲੋਕ ਜੁੜ ਗਏ ਅਤੇ ਜਲਦੀ ਹੀ ਇਹ ਸਾਈਟ ਇੰਟਰਨੈਟ 'ਤੇ ਸਭ ਤੋਂ ਤੇਜ਼ੀ ਨਾਲ ਵਾਇਰਲ ਹੋਣ ਲੱਗੀ।
ਨਿਊਜ਼ਲੈਟਰ ਲਿਸਟਾਂ ਵਿੱਚੋਂ ਇੱਕ ਬਣ ਗਈ ਸੀ, ਜੋ ਕਿ ਇੰਟਰਨੈਟ ਤੇ ਵਾਇਰਲ ਹੋ ਰਹੀ ਸੀ। ਕੁਝ ਸਮੇਂ ਲਈ ਮੈਨੂੰ ਲੱਗਦਾ ਸੀ ਮੈਂ ਇੱਕ ਧੋਖੇਬਾਜ਼ ਹਾਂ, ਆਦਤਾਂ ਬਾਰੇ ਲਿਖਣ ਵਾਲਾ ਕੋਈ ਵਿਦਵਾਨ ਨਹੀਂ, ਪਰ ਸਿਰਫ ਇੱਕ ਆਮ ਵਿਅਕਤੀ ਜੋ ਸਿੱਖਣ ਦੀ ਕੋਸ਼ਿਸ਼ ਕਰ ਰਿਹਾ ਹੈ। ਪਰ ਫਿਰ ਮੈਨੂੰ ਅਹਿਸਾਸ ਹੋਇਆ ਕਿ ਮੈਂ ਕੋਈ ਮਾਹਰ ਬਣਨ ਦੀ ਕੋਸ਼ਿਸ਼ ਨਹੀਂ ਕਰ ਰਿਹਾ ਹਾਂ। ਮੇਰਾ ਟੀਚਾ ਸਿਰਫ ਇਮਾਨਦਾਰੀ ਨਾਲ ਉਹ ਸਾਂਝਾ ਕਰਨਾ ਸੀ ਜੋ ਮੈਂ ਖੁਦ ਸਿੱਖ ਰਿਹਾ ਸੀ। ਜਿਵੇਂ ਹੀ ਮੈਂ ਲਿਖਣਾ ਜਾਰੀ ਰੱਖਿਆ, ਮੇਰੇ ਵਿਚਾਰ ਹਜ਼ਾਰ ਪਾਠਕਾਂ ਵਿੱਚ ਗੂੰਜਣ ਲੱਗੇ। ਇਹ ਸਾਫ਼ ਸੀ ਕਿ ਆਦਤਾਂ ਦੀ ਤਾਕਤ, ਖਾਸ ਕਰਕੇ ਛੋਟੀਆਂ ਆਦਤਾਂ, ਲੋਕਾਂ ਦੀ ਜ਼ਿੰਦਗੀ ਤੇ ਡੂੰਘਾ ਅਸਰ ਪਾ ਸਕਦੀਆਂ ਹਨ। ਫਿਰ ਮੈਂ ਆਪਣਾ ਕਾਰੋਬਾਰ ਸ਼ੁਰੂ ਕੀਤਾ ਅਤੇ ਕੁਝ ਸਾਲਾਂ ਬਾਅਦ ਇਸ ਕਿਤਾਬ ਤੇ ਕੰਮ ਕਰਨਾ ਵੀ ਸ਼ੁਰੂ ਕਰ ਦਿੱਤਾ। 2015 ਵਿੱਚ ਮੈਂ 2 ਲੱਖ ਈਮੇਲ ਸਬਸਕ੍ਰਾਈਬਰ ਤੱਕ ਪਹੁੰਚ ਗਿਆ ਅਤੇ ਪੈਨਗੁਇਨ ਰੈਂਡਮ ਹਾਊਸ ਨਾਲ ਇਸ ਕਿਤਾਬ ਨੂੰ ਲਿਖਣ ਲਈ ਇੱਕ ਬੁੱਕ ਡੀਲ ਸਾਈਨ ਕੀਤੀ, ਉਹੀ ਕਿਤਾਬ ਜੋ ਤੁਸੀਂ ਹੁਣ ਪੜ੍ਹ ਰਹੇ ਹੋ। ਜਿਵੇਂ ਮੇਰਾ ਦਰਸ਼ਕ ਵਰਗ ਵਧਿਆ, ਉਸੇ ਤਰ੍ਹਾਂ ਮੇਰੇ ਕਾਰੋਬਾਰੀ ਮੌਕੇ ਵੀ ਵਧੇ। ਮੈਨੂੰ ਵੱਡੀਆਂ ਕੰਪਨੀਆਂ ਵੱਲੋਂ ਆਦਤਾਂ ਬਣਾਉਣ ਦੀ ਵਿਗਿਆਨਕ ਵਿਧੀ, ਵਿਹਾਰ ਬਦਲਾਅ ਅਤੇ ਲਗਾਤਾਰ ਸੁਧਾਰ ਬਾਰੇ ਬੋਲਣ ਲਈ ਬੁਲਾਇਆ ਜਾਣ ਲੱਗਾ। ਮੈਂ ਆਪਣੇ ਆਪ ਨੂੰ ਸੰਯੁਕਤ ਰਾਜ ਅਤੇ ਯੂਰਪ ਵਿੱਚ ਕਾਨਫਰੰਸਾਂ ਵਿੱਚ ਭਾਸ਼ਣ ਦਿੰਦੇ ਹੋਏ ਪਾਇਆ। 2016 ਵਿੱਚ ਮੇਰੇ ਲੇਖ ਟਾਈਮ, ਐਂਟਰਪ੍ਰੈਨਿਓਰ ਅਤੇ ਫੋਰਬਸ ਵਰਗੀਆਂ ਵੱਡੀਆਂ ਮੈਗਜ਼ੀਨਾਂ ਵਿੱਚ ਨਿਯਮਤ ਤੌਰ ਤੇ ਛਪਣ ਲੱਗੇ। ਹੈਰਾਨੀ ਦੀ ਗੱਲ ਹੈ ਕਿ ਸਿਰਫ ਉਸ ਸਾਲ ਮੇਰੀ ਲਿਖਤ 8 ਮਿਲੀਅਨ ਤੋਂ ਵੱਧ ਲੋਕਾਂ ਨੇ ਪੜ੍ਹੀ। NFL, NBA ਅਤੇ MLB ਦੇ ਕੋਚ ਮੇਰਾ ਕੰਮ ਪੜ੍ਹਨ ਲੱਗੇ ਅਤੇ ਆਪਣੀਆਂ ਟੀਮਾਂ ਨਾਲ ਸਾਂਝਾ ਕਰਨ ਲੱਗੇ। 2017 ਦੇ ਸ਼ੁਰੂ ਵਿੱਚ ਮੈਂ ਹੈਬਿਟਸ ਅਕੈਡਮੀ ਸ਼ੁਰੂ ਕੀਤੀ, ਜੋ ਜ਼ਿੰਦਗੀ ਅਤੇ ਕੰਮ ਵਿੱਚ ਵਧੀਆ ਆਦਤਾਂ ਬਣਾਉਣ ਵਿੱਚ ਰੁਚੀ ਰੱਖਣ ਵਾਲੀਆਂ ਸੰਸਥਾਵਾਂ ਅਤੇ ਵਿਅਕਤੀਆਂ ਲਈ ਸਭ ਤੋਂ ਪ੍ਰਸਿੱਧ ਟ੍ਰੇਨਿੰਗ ਪਲੇਟਫਾਰਮ ਬਣ ਗਈ ਸੀ। ਫੋਰਚੂਨ 500 ਕੰਪਨੀਆਂ ਅਤੇ ਨਵੀਆਂ ਸਟਾਰਟਅੱਪ ਕੰਪਨੀਆਂ ਨੇ ਆਪਣੇ ਲੀਡਰਾਂ ਅਤੇ ਸਟਾਫ ਨੂੰ ਟ੍ਰੇਨ ਕਰਨ ਲਈ ਨਾਮ ਦਰਜ ਕਰਵਾਉਣਾ ਸ਼ੁਰੂ ਕੀਤਾ। ਕੁੱਲ ਮਿਲਾ ਕੇ 10,000 ਤੋਂ ਵੱਧ ਲੀਡਰ, ਮੈਨੇਜਰ, ਕੋਚ ਅਤੇ ਅਧਿਆਪਕ Habits Academy ਤੋਂ ਗ੍ਰੈਜੂਏਟ ਹੋ ਚੁੱਕੇ ਹਨ ਅਤੇ ਉਹਨਾਂ ਨਾਲ ਮੇਰੇ ਕੰਮ ਨੇ ਮੈਨੂੰ ਇਹ ਜਾਣਨ ਵਿੱਚ ਬਹੁਤ ਮਦਦ ਕੀਤੀ ਹੈ ਕਿ ਅਸਲ ਦੁਨੀਆ ਵਿੱਚ ਆਦਤਾਂ ਨੂੰ ਕਿਵੇਂ ਕੰਮਯੋਗ ਬਣਾਇਆ ਜਾਂਦਾ ਹੈ। ਜਦੋਂ ਮੈਂ 2018 ਵਿੱਚ ਇਸ ਕਿਤਾਬ ਦੇ ਆਖਰੀ ਹਿੱਸੇ ਪੂਰੇ ਕਰ ਰਿਹਾ ਸੀ, jamesclear.com ਹਰ ਮਹੀਨੇ ਮਿਲੀਅਨਾਂ ਵਿਜ਼ਟਰ ਪ੍ਰਾਪਤ ਕਰ ਰਿਹਾ ਸੀ ਅਤੇ ਲਗਭਗ 5 ਲੱਖ ਲੋਕ ਮੇਰੀ ਵੀਕਲੀ ਈਮੇਲ ਨਿਊਜ਼ਲੈਟਰ ਲਈ ਸਬਸਕ੍ਰਾਈਬ ਕਰ ਚੁੱਕੇ ਸਨ। ਇਹ ਗਿਣਤੀ ਮੇਰੀਆਂ ਸ਼ੁਰੂਆਤੀ ਉਮੀਦਾਂ ਤੋਂ ਇਸ ਕਦਰ ਵੱਧ ਸੀ ਕਿ ਮੈਨੂੰ ਹੀ ਸਮਝ ਨਹੀਂ ਆ ਰਿਹਾ ਸੀ ਕਿ ਇਸ ਬਾਰੇ ਕੀ ਸੋਚਾਂ। ਇੱਥੇ ਜ਼ਿਕਰ ਕੀਤੀਆਂ ਵਿਚਾਰਧਾਰਾਵਾਂ ਮੈਨੂੰ ਇਸ ਲਈ ਆਈਆਂ ਕਿਉਂਕਿ ਮੈਨੂੰ ਉਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਅਪਣਾਉਣਾ ਪਿਆ। ਆਪਣੀ ਚੋਟ ਤੋਂ ਠੀਕ ਹੋਣ ਲਈ, ਜਿਮ ਵਿੱਚ ਤਾਕਤਵਰ ਬਣਨ ਲਈ, ਮੈਦਾਨ ਵਿੱਚ ਉੱਚ ਉੱਚ ਪੱਧਰ ਤੇ ਪ੍ਰਦਰਸ਼ਨ ਕਰਨ ਲਈ, ਲੇਖਕ ਬਣਨ ਲਈ, ਇੱਕ ਸਫਲ ਕਾਰੋਬਾਰ ਬਣਾਉਣ ਲਈ ਅਤੇ ਇੱਕ ਜ਼ਿੰਮੇਵਾਰ ਬਾਲਗ ਬਣਨ ਲਈ ਮੈਨੂੰ ਛੋਟੀਆਂ ਆਦਤਾਂ ਤੇ ਹੀ ਭਰੋਸਾ ਕਰਨਾ ਪਿਆ। ਛੋਟੀਆਂ ਆਦਤਾਂ ਨੇ ਮੈਨੂੰ ਆਪਣੀ ਸਮਰੱਥਾ ਪੂਰੀ ਕਰਨ ਵਿੱਚ ਮਦਦ ਕੀਤੀ ਅਤੇ ਜਿਵੇਂ ਤੁਸੀਂ ਇਹ ਕਿਤਾਬ ਚੁੱਕੀ ਹੈ, ਮੈਂ ਸੋਚਦਾ ਹਾਂ ਕਿ ਤੁਸੀਂ ਵੀ ਆਪਣੀ ਸਮਰੱਥਾ ਪੂਰੀ ਕਰਨਾ ਚਾਹੁੰਦੇ ਹੋ। ਅੱਗੇ ਆਉਣ ਵਾਲੀਆਂ ਸਫ਼ਿਆਂ ਵਿੱਚ ਮੈਂ ਬਿਹਤਰ ਆਦਤਾਂ ਬਣਾਉਣ ਲਈ ਇੱਕ ਕਦਮ ਬਾਈ ਕਦਮ ਯੋਜਨਾ ਸਾਂਝੀ ਕਰਾਂਗਾ, ਕੁਝ ਦਿਨਾਂ ਜਾਂ ਹਫ਼ਤਿਆਂ ਲਈ ਨਹੀਂ, ਸਗੋਂ ਪੂਰੀ ਜ਼ਿੰਦਗੀ ਲਈ। ਭਾਵੇਂ ਵਿਗਿਆਨ ਜੋ ਮੈਂ ਲਿਖਿਆ ਹੈ ਉਸ ਦੀ ਤਸਦੀਕ ਕਰਦਾ ਹੈ, ਪਰ ਇਹ ਕਿਤਾਬ ਕੋਈ ਅਕਾਦਮਿਕ ਰਿਸਰਚ ਪੇਪਰ ਨਹੀਂ ਹੈ। ਇਹ ਇੱਕ ਕਾਰਜਕਾਰੀ ਮੈਨੂਅਲ ਹੈ। ਤੁਸੀਂ ਇੱਥੇ ਗਿਆਨ ਅਤੇ ਪ੍ਰਯੋਗਿਕ ਸਲਾਹ ਮਿਲੇਗੀ। ਤੁਹਾਨੂੰ ਇੱਥੇ ਗਿਆਨ ਅਤੇ ਪ੍ਰਯੋਗਿਕ ਸਲਾਹ ਮਿਲੇਗੀ ਜਦੋਂ ਮੈਂ ਵਿਗਿਆਨ ਸਮਝਾਵਾਂਗਾ ਕਿ ਕਿਵੇਂ ਆਦਤਾਂ ਬਣਾਉਣੀਆਂ ਹਨ ਅਤੇ ਕਿਸੇ ਸੌਖੇ ਅਤੇ ਲਾਗੂ ਕਰਨ ਯੋਗ ਤਰੀਕੇ ਨਾਲ ਕਿਵੇਂ ਬਦਲਣੀਆਂ ਹਨ। ਜਿਨ੍ਹਾਂ ਖੇਤਰਾਂ ਤੋਂ ਮੈਂ ਫਾਇਦਾ ਲੈਂਦਾ ਹਾਂ: ਜੀਵ ਵਿਗਿਆਨ, ਨਿਊਰੋਸਾਇੰਸ, ਫਲਸਫਾ, ਮਨੋਵਿਗਿਆਨ ਅਤੇ ਹੋਰ, ਉਹ ਕਈ ਸਾਲਾਂ ਤੋਂ ਚੱਲ ਰਹੇ ਹਨ। ਜੋ ਮੈਂ ਤੁਹਾਨੂੰ ਪੇਸ਼ ਕਰਦਾ ਹਾਂ, ਉਹ ਪੁਰਾਣੇ ਸਮੇਂ ਤੋਂ ਹੁਸ਼ਿਆਰ ਲੋਕਾਂ ਦੁਆਰਾ ਸਮਝੇ ਗਏ ਵਿਚਾਰਾਂ ਲਈ ਇੱਕ ਸੰਖੇਪ ਰੂਪ ਰਚਨਾ ਹੈ। ਨਾਲ ਹੀ ਉਹ ਨਵੀਆਂ ਖੋਜਾਂ ਜੋ ਵਿਗਿਆਨੀਆਂ ਨੇ ਹਾਲ ਹੀ ਵਿੱਚ ਕੀਤੀਆਂ ਮੇਰਾ ਯੋਗਦਾਨ, ਮੈਂ ਉਮੀਦ ਕਰਦਾ ਹਾਂ, ਇਹ ਹੈ ਕਿ ਉਹ ਵਿਚਾਰ ਲੱਭੇ ਜਾਣ ਜੋ ਸਭ ਤੋਂ ਵੱਧ ਮਹੱਤਵ ਰੱਖਦੇ ਹਨ ਅਤੇ ਉਹਨਾਂ ਨੂੰ ਇਸ ਤਰ੍ਹਾਂ ਪੇਸ਼ ਕੀਤਾ ਜਾਵੇ ਕਿ ਉਹ ਲਾਗੂ ਕਰਨ ਯੋਗ ਹੋਣ। ਇਸ ਸਫ਼ੇ ਵਿੱਚ ਕੁਝ ਵੀ ਬੁੱਧੀਮਾਨ ਹੈ ਤਾਂ ਇਸ ਦਾ ਸ਼ਹਿਰ ਉਹਨਾਂ ਵਿਸ਼ੇਸ਼ ਗਿਆਨਾਂ ਨੂੰ ਜਾਂਦਾ ਹੈ ਜਿਨ੍ਹਾਂ ਨੇ ਮੇਰੇ ਤੋਂ ਪਹਿਲਾਂ ਕੰਮ ਕੀਤਾ। ਜੇ ਕੁਝ ਵੀ ਮੂਰਖਤਾ ਭਰਿਆ ਲੱਗੇ ਤਾਂ ਉਹ ਮੇਰੀ ਗਲਤੀ ਹੋਵੇਗੀ। ਇਸ ਕਿਤਾਬ ਦੀ ਰੀੜ੍ਹ ਦੀ ਹੱਡੀ ਮੇਰਾ ਆਦਤਾਂ ਦਾ ਚਾਰ ਕਦਮ ਮਾਡਲ ਹੈ: ਸੰਕੇਤ, ਲਾਲਸਾ, ਪ੍ਰਤੀਕਿਰਿਆ ਅਤੇ ਇਨਾਮ। ਬਦਲਾਅ ਦੇ ਚਾਰ ਕਾਨੂੰਨ ਜੋ ਇਹਨਾਂ ਹੀ ਕਦਮਾਂ ਤੋਂ ਵਿਕਸਿਤ ਹੁੰਦੇ ਹਨ। ਮਨੋਵਿਗਿਆਨ ਪਿਛੋਕੜ ਵਾਲੇ ਪਾਠਕ ਇਹਨਾਂ ਵਿੱਚੋਂ ਕੁਝ ਸ਼ਬਦਾਂ ਨੂੰ ਆਪਰੈਂਟ ਕੰਡੀਸ਼ਨਿੰਗ ਤੋਂ ਪਛਾਣ ਸਕਦੇ ਹਨ, ਜੋ ਸਭ ਤੋਂ ਪਹਿਲਾਂ 1930 ਦੇ ਦਹਾਕੇ ਵਿੱਚ ਬੀ.ਐਫ. ਸਕਿਨਰ ਦੁਆਰਾ ਪ੍ਰੇਰਕ ਪ੍ਰਤੀਕਿਰਿਆ ਇਨਾਮ ਵਜੋਂ ਪੇਸ਼ ਕੀਤਾ ਗਿਆ ਸੀ ਅਤੇ ਹੋਰ ਹਾਲ ਹੀ ਵਿੱਚ ਦਾ ਪਾਵਰ ਆਫ ਹੈਬਿਟ ਵਿੱਚ ਸੰਕੇਤ ਰੂਟੀਨ ਇਨਾਮ ਵਜੋਂ ਪ੍ਰਚਲਿਤ ਹੋਇਆ। ਵਿਹਾਰਕ ਵਿਗਿਆਨੀ ਜਿਵੇਂ ਕਿ ਸਕਿਨਰ ਨੇ ਸਮਝ ਲਿਆ ਸੀ ਕਿ ਜੇ ਤੁਸੀਂ ਸਹੀ ਇਨਾਮ ਜਾਂ ਸਜ਼ਾ ਦਿੰਦੇ ਹੋ ਤਾਂ ਤੁਸੀਂ ਲੋਕਾਂ ਨੂੰ ਕਿਸੇ ਵੀ ਤਰੀਕੇ ਨਾਲ ਵਿਵਹਾਰ ਕਰਨ ਲਈ ਤਿਆਰ ਕਰ ਸਕਦੇ ਹੋ। ਪਰ ਜਦੋਂ ਕਿ ਸਕਿਨਰ ਦੇ ਮਾਡਲ ਨੇ ਇਹ ਬਿਹਤਰੀਨ ਢੰਗ ਨਾਲ ਸਮਝਾਇਆ ਕਿ ਬਾਹਰੀ ਉਤੇਜਨਾ ਸਾਡੀਆਂ ਆਦਤਾਂ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ, ਉਸ ਵਿੱਚ ਚੰਗੀ ਵਿਆਖਿਆ ਦੀ ਘਾਟ ਸੀ। ਸਾਡੀਆਂ ਸੋਚਾਂ, ਭਾਵਨਾਵਾਂ ਅਤੇ ਵਿਸ਼ਵਾਸ ਸਾਡੇ ਵਰਤਾਅ ਨੂੰ ਕਿਵੇਂ ਪ੍ਰਭਾਵਿਤ ਕਰਦੇ ਹਨ, ਇਹ ਵੀ ਮਹੱਤਵ ਰੱਖਦਾ ਹੈ। ਸਾਡੇ ਅੰਦਰੂਨੀ ਹਾਲਾਤ, ਸਾਡਾ ਮੂਡ ਅਤੇ ਭਾਵਨਾਵਾਂ ਵੀ ਮਹੱਤਵ ਰੱਖਦੀਆਂ ਹਨ। ਹਾਲੀਆ ਦਹਾਕਿਆਂ ਵਿੱਚ ਵਿਗਿਆਨੀਆਂ ਨੇ ਸਾਡੀਆਂ ਸੋਚਾਂ, ਭਾਵਨਾਵਾਂ ਅਤੇ ਵਰਤਾਅ ਵਿਚਲੇ ਸੰਬੰਧ ਨੂੰ ਸਮਝਣਾ ਸ਼ੁਰੂ ਕੀਤਾ ਹੈ। ਇਹ ਖੋਜ ਵੀ ਇਹਨਾਂ ਸਫ਼ਿਆਂ ਵਿੱਚ ਸਮਝਾਈ ਜਾਵੇਗੀ। ਕੁੱਲ ਮਿਲਾ ਕੇ ਜੋ ਫਰੇਮਵਰਕ ਮੈਂ ਪੇਸ਼ ਕਰਦਾ ਹਾਂ, ਉਹ ਕੋਗਨੀਟਿਵ ਅਤੇ ਵਿਵਹਾਰਕ ਵਿਗਿਆਨਾਂ ਦਾ ਇੱਕ ਏਕੀਕ੍ਰਿਤ ਮਾਡਲ ਹੈ। ਮੈਂ ਮੰਨਦਾ ਹਾਂ ਕਿ ਇਹ ਮਨੁੱਖੀ ਵਰਤਾਅ ਦੇ ਪਹਿਲੇ ਪਹਿਲੇ ਮਾਡਲਾਂ ਵਿੱਚੋਂ ਇੱਕ ਹੈ ਜੋ ਬਾਹਰੀ ਉਤੇਜਨਾਵਾਂ ਅਤੇ ਅੰਦਰੂਨੀ ਭਾਵਨਾਵਾਂ ਦੋਨਾਂ ਦੇ ਪ੍ਰਭਾਵਾਂ ਨੂੰ ਸਹੀ ਤਰੀਕੇ ਨਾਲ ਸਮਝਾਉਂਦਾ ਹੈ। ਭਾਵੇਂ ਕੁਝ ਭਾਸ਼ਾ ਤੁਹਾਡੇ ਲਈ ਜਾਣ ਪਹਿਚਾਣ ਵਾਲੀ ਹੋ ਸਕਦੀ ਹੈ, ਪਰ ਮੈਨੂੰ ਯਕੀਨ ਹੈ ਕਿ ਜੋ ਵੇਰਵੇ ਅਤੇ ਵਿਵਹਾਰ ਬਦਲਾਅ ਦੇ ਚਾਰ ਕਾਨੂੰਨਾਂ ਦੇ ਐਪਲੀਕੇਸ਼ਨ ਤੁਹਾਨੂੰ ਆਦਤਾਂ ਬਾਰੇ ਇੱਕ ਨਵਾਂ ਤਰੀਕਾ ਦੇਣਗੇ।
ਮਨੁੱਖੀ ਵਰਤਾਅ ਸਦਾ ਬਦਲਦਾ ਰਹਿੰਦਾ ਹੈ, ਹਾਲਾਤ ਤੋਂ ਹਾਲਾਤ, ਪਲ ਤੋਂ ਪਲ, ਪਰ ਇਹ ਕਿਤਾਬ ਇਸ ਬਾਰੇ ਹੈ ਕਿ ਕੀ ਨਹੀਂ ਬਦਲਦਾ। ਇਹ ਮਨੁੱਖੀ ਵਰਤਾਅ ਦੇ ਬੁਨਿਆਦੀ ਤੱਤਾਂ ਬਾਰੇ ਹੈ, ਉਹ ਸਿਧਾਂਤ ਜੋ ਤੁਸੀਂ ਸਾਲ ਦਰ ਸਾਲ ਭਰੋਸੇਯੋਗ ਤਰੀਕੇ ਨਾਲ ਵਰਤ ਸਕਦੇ ਹੋ, ਉਹ ਵਿਹਾਰ ਜਿਨ੍ਹਾਂ ਤੇ ਤੁਸੀਂ ਕਾਰੋਬਾਰ ਖੜ੍ਹਾ ਕਰ ਸਕਦੇ ਹੋ, ਪਰਿਵਾਰ ਬਣਾ ਸਕਦੇ ਹੋ, ਇੱਕ ਜ਼ਿੰਦਗੀ ਤਿਆਰ ਕਰ ਸਕਦੇ ਹੋ। ਚੰਗੀਆਂ ਆਦਤਾਂ ਬਣਾਉਣ ਜਾਂ ਕੋਈ ਇੱਕ ਸਹੀ ਤਰੀਕਾ ਨਹੀਂ ਹੈ, ਪਰ ਇਹ ਕਿਤਾਬ ਉਹ ਤਰੀਕਾ ਦਰਸਾਉਂਦੀ ਹੈ ਜੋ ਮੈਂ ਸਭ ਤੋਂ ਬਿਹਤਰ ਜਾਣਦਾ ਹਾਂ। ਇੱਕ ਅਜਿਹਾ ਤਰੀਕਾ ਜੋ ਪ੍ਰਭਾਵਸ਼ਾਲੀ ਰਹੇਗਾ, ਭਾਵੇਂ ਤੁਸੀਂ ਕਿੱਥੋਂ ਵੀ ਸ਼ੁਰੂ ਕਰੋ ਜਾਂ ਤੁਸੀਂ ਕੀ ਬਦਲਣਾ ਚਾਹੁੰਦੇ ਹੋ। ਜੋ ਰਣਨੀਤੀਆਂ ਮੈਂ ਕਵਰ ਕਰਾਂਗਾ, ਉਹ ਹਰ ਉਸ ਵਿਅਕਤੀ ਲਈ ਲਾਗੂ ਹੁੰਦੀਆਂ ਹਨ ਜੋ ਇੱਕ ਕਦਮ ਦਰ ਕਦਮ ਸਿਸਟਮ ਲੱਭ ਰਿਹਾ ਹੈ, ਚਾਹੇ ਤੁਹਾਡੇ ਟੀਚੇ ਸਿਹਤ, ਪੈਸੇ, ਉਤਪਾਦਕਤਾ, ਰਿਸ਼ਤਿਆਂ ਜਾਂ ਇਹਨਾਂ ਸਭ ਬਾਰੇ ਹੋਣ। ਜਦ ਤੱਕ ਮਨੁੱਖੀ ਵਰਤਾਅ ਮੌਜੂਦ ਹੈ, ਇਹ ਕਿਤਾਬ ਤੁਹਾਡੀ ਰਹਿਨੁਮਾਈ ਕਰਦੀ ਰਹੇਗੀ।